ਦੀ ਹੈ। ਜੇ ਉਹ ਚਾਹਵੇ ਇੱਕੀਆਂ ਕੀ ਇਕਵੰਜਾ ਨੂੰ ਤਾਰ ਦੇਵੇ, ਉਹਦੇ ਅੱਗੇ ਕੁਝ ਵੀ ਨਹੀਂ ਹੈ। ਜਿਹਦੇ ਤੇ ਵਾਹਿਗੁਰੂ ਦਿਆਲ ਹੋ ਜਾਂਦੇ ਨੇ, ਉਹਨੂੰ ਤਾਰ ਲੈਂਦੇ ਨੇ। ਔਰੰਗਜ਼ੇਬ ਦੇ ਦਰਬਾਰ 'ਚ ਗੱਲ ਹੋਈ ਕਿ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਫੜ ਕੇ ਲੈ ਕੇ ਆਉਣਾ ਹੈ ਜਾਂ ਮਾਰ ਕੇ ਲੈ ਕੇ ਆਉਣਾ ਹੈ। ਦੋ ਤਰ੍ਹਾਂ ਨਾਲ ਗੱਲ ਹੋਈ। ਕੋਈ ਹੈ ਬੰਦਾ ਜਿਹੜਾ ਇਹ ਬੀੜਾ ਚੁੱਕ ਸਕਦਾ ਹੈ? ਵਜ਼ੀਰ ਖਾਨ ਨਾਮ ਦਾ ਇੱਕ ਜਰਨੈਲ ਔਰੰਗਜ਼ੇਬ ਦਾ, ਬੜਾ ਤਕੜਾ ਇਹ ਸੈਨਾਪਤੀ ਹੈ, ਖੜਾ ਹੋਇਆ ਹੈ। ਕਹਿੰਦਾ ਮੈਂ ਜਾਵਾਂਗਾ। ਠੀਕ ਹੈ। ਔਰੰਗਜ਼ੇਬ ਨੇ ਇਨਾਮ ਦਾ ਐਲਾਨ ਕੀਤਾ ਵੀ ਇਹ ਇਨਾਮ ਤੈਨੂੰ ਦਿੱਤਾ ਜਾਏਗਾ। ਸੈਨਾ ਦਿੱਤੀ ਹੈ। ਦਿੱਲੀ ਤੋਂ ਚੱਲਿਆ ਹੈ। ਦਿੱਲੀ ਤੋਂ ਚੱਲਦਾ ਚੱਲਦਾ ਸਢੌਰੇ ਆਇਆ। ਸਢੌਰੇ ਇਹਦੀ ਭੈਣ ਰਹਿੰਦੀ ਸੀ ਬੀਬੀ ਨਸੀਰਾਂ, ਪੀਰ ਬੁੱਧੂ ਸ਼ਾਹ ਦਾ ਰਿਸ਼ਤੇ ਦੇ ਵਿੱਚ ਸਾਲਾ ਲੱਗਦਾ ਸੀ। ਆਪਣੀ ਭੈਣ ਨੂੰ ਮਿਲਿਆ। ਭੈਣ ਨੂੰ ਮਿਲ ਕੇ ਇਹਨੇ ਸਾਰੀ ਗੱਲ ਦੱਸੀ ਹੈ। ਭੈਣ ਨੇ ਸਮਝਾਇਆ ਬੜਾ, ਕਿਉਂਕਿ ਬੀਬੀ ਨਸੀਰਾਂ ਦੀ ਮਹਾਰਾਜ ਚ ਭਾਵਨਾ ਬਹੁਤ ਸੀ, ਸ਼ਰਧਾ ਬਹੁਤ ਸੀ। ਬੜਾ ਸਮਝਾਇਆ ਭੈਣ ਨੇ ਵੀ ਵੀਰਾ ਨਾ, ਗੁਰੂ ਗੋਬਿੰਦ ਸਿੰਘ ਬਲੀ ਨੇ, ਔਲੀਏ ਨੇ, ਅਵਤਾਰ ਨੇ ਉਹ ਸਮੇਂ ਦੇ, ਉਹਨਾਂ ਨਾਲ ਤੂੰ ਟੱਕਰ ਨਾ ਲੈ, ਤੇਰੇ 'ਚ ਹਿੰਮਤ ਨਹੀਂ, ਤੂੰ ਗੁਰੂ ਗੋਬਿੰਦ ਸਿੰਘ ਨਾਲ ਲੜ ਸਕੇ। ਗੱਲ ਵੀ ਸੱਚ ਹੈ, ਕਿਉਂਕਿ ਉਹ ਬੀਬੀ ਗੁਰੂ ਗੋਬਿੰਦ ਸਿੰਘ ਨੂੰ ਜਾਣਦੀ ਹੈ ਵੀ ਗੁਰੂ ਗੋਬਿੰਦ ਸਿੰਘ ਕੀ ਨੇ। ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਬਾਰੇ ਅਨੁਭਵ ਨਹੀਂ ਹੋਇਆ, ਉਹਨਾਂ ਨੂੰ ਸਿੱਖ ਹੋ ਕੇ ਵੀ ਨਹੀਂ ਹੋਇਆ, ਨਾ ਉਦੋਂ ਹੋਇਆ ਨਾ ਅੱਜ ਹੁੰਦਾ। ਤੇ ਬੀਬੀ ਇੱਕ ਸੂਫੀ ਫਕੀਰ ਦੀ ਇਸਤਰੀ ਹੈ, ਮੁਸਲਮਾਨ ਹੈ, ਇਹਨੂੰ ਅਨੁਭਵ ਹੈ ਕਿ ਮਹਾਰਾਜ ਕੀ ਨੇ। ਬੜਾ ਸਮਝਾਇਆ ਭਰਾ ਨੂੰ, ਇੱਕੋ ਇੱਕ ਭਰਾ, ਤੇ ਕਿਹੜੀ ਭੈਣ ਚਾਹੁੰਦੀ ਹੈ ਵੀ ਉਹਦਾ ਭਰਾ ਜੰਗ 'ਚ ਜਾਏ ਤੇ ਮਾਰਿਆ ਜਾਏ? ਪਰ ਹੁਣ ਜਦ ਭਰਾ ਮੰਨਦਾ ਹੀ ਨਹੀਂ, ਫਿਰ ਹੋ ਵੀ ਕੀ ਸਕਦਾ? ਜਮਾ ਇਹਨੇ ਗੱਲ ਨਹੀਂ ਮੰਨੀ, ਤੁਰ ਪਿਆ। ਉਧਰੋਂ ਇਹ ਤੁਰਿਆ, ਉਧਰੋਂ ਬੀਬੀ ਨਸੀਰਾਂ ਨੇ ਮਹਾਰਾਜ ਜੀ ਨੂੰ ਚੇਤੇ ਕੀਤਾ ਹੈ।
ਅੰਤਰ ਧਿਆਨ ਹੋਈ, ਆਪਣੀ ਸੁਰਤ ਨੂੰ ਮਹਾਰਾਜ ਜੀ ਦੇ ਨਾਲ ਜੋੜਿਆ, ਧਿਆਨ 'ਚ ਬੈਠੀ ਗੁਰੂ ਗੋਬਿੰਦ ਸਿੰਘ ਦਾ ਧਿਆਨ ਕੀਤਾ, ਫਿਰ ਅਰਦਾਸ ਕਰਦੀ ਹੈ, ਐ ਮਹਾਰਾਜ ਦਸ਼ਮੇਸ਼ ਪਿਤਾ ਜੀ, ਮੇਰਾ ਭਰਾ ਅਣਜਾਣ ਹੈ, ਇਹਦੀ ਮੱਤ ਤੇ ਪੜਦਾ ਪਿਆ, ਸਤਿਗੁਰੂ ਜੀ ਉਹ ਆਪ ਜੀ ਜਾਣੀ ਜਾਣੋ, ਕਿਰਪਾ ਕਰਿਓ, ਮੇਰਾ ਇੱਕੋ ਇੱਕ ਭਰਾ ਹੈ, ਇਹਨੂੰ ਮਾਰਿਓ ਨਾ ਮਹਾਰਾਜ, ਇਹਨੂੰ ਤਾਰ ਦਿਓ। ਮਹਾਰਾਜ ਆਪ ਜੀ ਸਮਰੱਥ ਹੋ, ਆਪ ਜੀ ਕਿਰਪਾ ਕਰ ਦਿਓ। ਇਹ ਅਨੰਦਪੁਰ ਸਾਹਿਬ ਗਿਆ, ਇਹਨੇ ਘੇਰਾ ਪਾਇਆ ਅਨੰਦਪੁਰ ਸਾਹਿਬ ਨੂੰ ਤੇ ਜੰਗ ਦੀ ਸ਼ੁਰੂਆਤ ਹੋਈ ਹੈ। ਇਹਦਾ ਮੰਜਾ ਡਾਹਿਆ ਹੋਇਆ ਸੀ ਦੂਰ ਕਿਤੇ, ਅਚਾਨਚੱਕ ਇੱਕ ਤੀਰ ਆ ਕੇ ਇਹਦੇ ਮੰਜੇ ਦੇ ਪਾਵੇ 'ਚ ਵੱਜਾ। ਇਹ ਸੋਚਦਾ ਯਾ ਖੁਦਾ ਬਚ ਗਏ, ਜੇ ਕਿਤੇ ਹੀ ਤੀਰ ਛਾਤੀ 'ਚ ਆ ਵੱਜਦਾ ਪ੍ਰਾਣ ਲੈ ਜਾਣੇ ਸੀ ਨੇ। ਅਜੇ ਸੋਚ ਹੀ ਰਿਹਾ, ਦੂਸਰਾ ਤੀਰ ਉਹਦੇ ਤੇ ਇੱਕ ਪਰਚੀ ਲਿਖ ਕੇ ਬੰਨੀ ਹੋਈ ਹੈ, ਦੂਸਰੇ ਪਾਵੇ ਤੇ ਵੱਜਿਆ ਆ ਕੇ। ਵਜ਼ੀਰ ਖਾਂ, ਜਦੋਂ ਛਾਤੀ 'ਚ ਮਾਰਾਂਗੇ ਨਾ, ਉਦੋਂ ਛਾਤੀ 'ਚ ਵੱਜੇਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬਸ ਮਹਾਰਾਜ ਦਾ ਇੱਕ ਪੈਗਾਮ ਆਇਆ, ਉਦੋਂ ਹੀ ਇਹਦੇ ਅੰਦਰ ਦੀ ਸਾਰੀ ਦਸ਼ਾ ਮਹਾਰਾਜ ਦੇ ਹੱਥ ਦੇ ਲਿਖੇ ਦੋ ਬੋਲਾਂ ਨੇ ਬਦਲ ਦਿੱਤੀ। ਬੇਨਤੀਆਂ ਕਰਦਾ, ਮਹਾਰਾਜ ਜੀ ਹੁਣ ਦਰਸ਼ਨ ਦੇ ਦਿਓ। ਮਹਾਰਾਜ ਘੋੜੇ ਤੇ ਸਵਾਰ ਹੋ ਕੇ ਦੇ ਸਾਹਮਣੇ ਆਉਂਦੇ ਐ, ਇਹੋ ਜੀ ਕਿਰਪਾ ਦ੍ਰਿਸ਼ਟੀ ਇਹਦੇ ਉੱਤੇ ਕਰਦੇ ਐ ਕਿ ਉੱਥੇ ਹੀ ਮੈਦਾਨੇ ਜੰਗ ਨੂੰ ਛੱਡ ਕੇ ਫਕੀਰ ਬਣ ਕੇ ਜੰਗਲਾਂ ਨੂੰ ਤੁਰ ਜਾਂਦਾ ਹੈ। ਦਸਵੇਂ ਪਾਤਸ਼ਾਹ ਮਹਾਰਾਜ ਉਸ ਬੀਬੀ ਦੀ ਅਰਦਾਸ ਸੁਣ ਕੇ ਇਹਦਾ ਭਲਾ ਕਰਦੇ। ਮਹਾਰਾਜ ਸਾਹਿਬ ਜੀ ਬਚਨ ਕਰਦੇ ਆ ਗੁਰੂ ਅਰਜਨ ਦੇਵ ਸਾਹਿਬ ਜੀ ਇਸ ਸ਼ਬਦ 'ਚ। ਮਹਾਰਾਜ ਜੀ ਕਹਿੰਦੇ, ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਜਿਨ੍ਹਾਂ ਤੇ ਮਹਾਰਾਜ ਮਿਹਰ ਕਰਦੇ ਆ ਉਹਨਾਂ ਨੂੰ ਤਾਂ ਨਿਹਾਲ ਕਰਦੇ ਹੀ ਹੈ, ਉਹਨਾਂ ਦੀਆਂ ਕੁੱਲਾਂ ਦਾ ਵੀ ਉਧਾਰ ਕਰ ਦਿੰਦੇ ਐ। ਪੀਰ ਬੁੱਧੂ ਸ਼ਾਹ ਤੇ ਬੀਬੀ ਨਸੀਰਾਂ ਤੇ ਤਾਂ ਮਹਾਰਾਜ ਕਿਰਪਾ ਕੀਤੀ ਸੀ, ਉਹ ਕੁੱਲ ਦਾ ਮੈਂਬਰ ਸੀ ਵਜ਼ੀਰ ਖਾਨ ਜਿਹੜਾ ਚੜ੍ਹ ਕੇ ਆਇਆ ਸੀ, ਸੈਦ ਖਾਨ ਨਾਮ ਸੀ ਸ਼ਾਇਦ ਉਹਦਾ, ਵਜ਼ੀਰ ਖਾਨ ਗਲਤੀ ਨਾਲ ਕਿਹਾ ਹੋ ਗਿਆ, ਸੈਦ ਖਾਨ ਚੜ੍ਹ ਕੇ ਆਇਆ ਸੀ।
ਤੇ ਉਹਦਾ ਵੀ ਭਲਾ ਕਰ ਦਿੱਤਾ, ਉਹਨੂੰ ਵੀ ਫਕੀਰੀ ਬਖਸ਼ ਦਿੱਤੀ। ਫਕੀਰੀ ਨਹੀਂ ਬਖਸ਼ੀ, ਦਰਗਾਹ ਦੀ ਦਾਤ ਬਖਸ਼ ਦਿੱਤੀ ਦਸਵੇਂ ਪਾਤਸ਼ਾਹ ਨੇ। ਸੋ ਮਹਾਰਾਜ ਸਾਹਿਬ ਜੀ ਸਮਰੱਥ ਨੇ, ਅੱਜ ਵੀ ਸਮਰੱਥ ਨੇ, ਅੱਜ ਵੀ ਫਕੀਰੀ ਦਿੰਦੇ ਨੇ, ਅਸੀਂ ਲੈਣ ਜੋਗੇ ਹੋ ਜਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ।